ਸ਼੍ਰੀ ਗੁਰੂ ਰਾਮਦਾਸ ਜੀ ਨੇ ਆਪਣੇ ਪਵਿੱਤਰ ਮੁਖ ਤੋਂ ਬਚਨ ਉਚਾਰਨ ਕੀਤਾ ਹੈ ਕਿ ਭਾਈ ਸਾਲੋ ਸਾਡਾ ਬਹੁਤ ਹੀ ਪਿਆਰਾ ਭਗਤ ਹੈ। ਭਾਈ ਸਾਹਲੋ ਜੀ ਗੁਰਸਿੱਖੀ ਦੇ ਕੋਤਵਾਲ ਹਨ ਤੇ ਇਹ ਖਰੇ ਖੋਟੇ ਦੀ ਚੰਗੀ ਤਰ੍ਹਾਂ ਸੰਭਾਲ ਕਰਨੀ ਜਾਣਦੇ ਹਨ। ਜਿਹੜਾ ਸਿੱਖ ਸ਼੍ਰੀ ਅੰਮ੍ਰਿਤਸਰ ਵਿੱਚ ਆ ਕੇ ਦਰਬਾਰ ਸਾਹਿਬ ਦੇ ਦਰਸ਼ਨ ਕਰਦਾ ਹੈ ਤੇ ਇਸ਼ਨਾਨ ਕਰਦਾ ਹੈ, ਫਿਰ ਆਪਣੇ ਮੁਖ ਤੋਂ ਸਤਨਾਮ ਦਾ ਉਚਾਰਨ ਕਰਦਾ ਹੈ ਤੇ ਉਸ ਤੋਂ ਬਾਅਦ ਮੇਰੇ ਅਨੰਨ ਭਗਤ ਭਾਈ ਸਾਹਲੋ ਜੀ ਦੇ ਆ ਕੇ ਦਰਸ਼ਨ ਕਰਦਾ ਹੈ, ਉਸ ਦੀ ਯਾਤਰਾ ਹੀ ਸਫਲ ਗਿਣੀ ਜਾਏਗੀ। ਜਿਨ੍ਹਾਂ ਦਾ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਕੁਝ ਹੀ ਦੂਰੀ ਤੇ ਹੈ, ਜਿਨ੍ਹਾਂ ਨੂੰ ਪੁੱਤਰ ਦੀ ਦਾਤ ਪ੍ਰਾਪਤ ਨਹੀਂ ਹੁੰਦੀ ਜਾਂ ਜਿਨ੍ਹਾਂ ਦੇ ਬੱਚੇ ਸੁੱਕੇ ਹੋਏ ਹੁੰਦੇ ਹਨ, ਉਹਨਾਂ ਨੂੰ ਇੱਥੇ ਦਰਸ਼ਨ ਕਰਕੇ ਪੁੱਤਰ ਦੀ ਪ੍ਰਾਪਤੀ ਦਾ ਵਰ ਮਿਲਦਾ ਹੈ ਤੇ ਉਹਨਾਂ ਦੇ ਸੁੱਕੇ ਹੋਏ ਬੱਚੇ ਹਰੇ ਹੋ ਜਾਂਦੇ ਹਨ। ਇਸ ਗੁਰਦੁਆਰਾ ਸਾਹਿਬ ਨੂੰ Bhai Sahlo Ji Da Toba ਵੀ ਕਹਿੰਦੇ ਹਨ। ਰਾਮਦਾਸ ਗੁਰ ਮੁਖੋਂ ਉਚਾਰਾ, ਅਨਿੰਨ ਭਗਤ ਸਾਲੋ ਮਮ ਪਿਆਰਾ, ਇਹ ਗੁਰਸਿੱਖੀ ਕੇ ਕੋਤਵਾਲ, ਖਰੇ ਖੋਟੇ ਕੀ ਕਰੇ ਸੰਭਾਲ। ਦਰਸ਼ਨ ਹਿਤ ਜੋ ਚੱਲ ਸਿੱਖ ਆਵੈ, ਦਰਸ਼ਨ ਕਰ ਅੰਮ੍ਰਿਤਸਰ ਨਾਵੈ, ਫਿਰ ਗੁਰਦੁਆਰੇ ਦਰਸ਼ਨ ਕਰੇ, ਮੁਖ ਸੇ ਸਤਨਾਮ ਉਚਰੇ, ਸਫਲ ਯਾਤਰਾ ਸੋ ਸਿੱਖ ਪਾਵੇ, ਦਰਸ਼ਨ ਹਿਤ ਭਾਈ ਸਾਲੋ ਜਾਵੇ।